ਹੋਰ ਗੁਰੂ ਜੀ, ਠੀਕ ਠਾਕ ਹੋ?
ਠੀਕ ਠਾਕ।
ਅੱਛਾ, ਅੱਜ ਕੀ ਬਣਾਉਣ ਲੱਗੇ ਹੋ ਹੁਣ?
ਇਹ ਅਸੀਂ ਆਲੂ ਚੌਲ ਬਣਾਉਣ ਲੱਗੇ।
ਅੱਛਾ।
ਇੱਕ ਗਲਾਸ ਅਸੀਂ ਚੌਲਾਂ ਦਾ ਲਿਆ
ਅੱਛਾ ਜੀ।
ਤੇ ਇਹਨੂੰ ਪਾਣੀ ਪਾ ਕੇ ਧੋਤਾ।
ਠੀਕ ਹੈ ਜੀ।
ਉਸ ਤੋਂ ਬਾਅਦ ਅਸੀਂ ਇੱਕ ਗਲਾਸ ਚੌਲਾਂ ਦਾ, ਦੋ ਗਲਾਸ ਪਾਣੀ ਦੇ ਇਹਦੇ 'ਚ ਪਾ ਕੇ ਰੱਖਾਂਗੇ ਉੱਪਰ ਗੈਸ 'ਤੇ।
ਅੱਛਾ ਜੀ। ਹਾਂਜੀ।
ਫਿਰ ਆਪਣੇ ਆਪ ਹੀ ਗੈਸ ਚਾਲੂ ਕਰਾਂਗੇ। ਉਸ ਤੋਂ ਬਾਅਦ ਇਹਨੂੰ ਨਿਚੋੜਨੇ ਦੀ ਕੋਈ ਲੋੜ ਨਹੀਂ ਹੈਗੀ।
ਅੱਛਾ, ਮਤਲਬ ਬੇਸਿਕਲੀ ਆਪਾਂ ਇੱਥੇ ਚਾਵਲ ਬਣਾ ਰਹੇ ਹਾਂ, ਹੈ ਨਾ?
ਜਿੰਨਾ ਪਾਣੀ, ਹਾਂ,
ਚਾਵਲ ਜਿਹੜੇ ਨੋਰਮਲੀ ਤਾਂ cooker ਦੇ ਵਿੱਚ ਬਣਾਏ ਜਾਂਦੇ ਨੇ। cooker 'ਚ ਮਤਲਬ ਜਿੱਦਾਂ ਕੁਆਂਟਿਟੀ ਕਿੱਦਾਂ ਰੱਖਣੀ ਹੈ, ਇੱਕ ਗਲਾਸ ਚਾਵਲ ਹੋ ਗਏ, ਦੋ ਗਲਾਸ ਜਿਹੜੇ ਹੋ ਗਏ ਪਾਣੀ ਹੋ ਗਏ, ਤਾਂ ਇੱਕ ਸੀਟੀ ਲਵਾਉਂਗੇ ਤਾਂ ਤੁਹਾਡੇ ਚਾਵਲ ਬਣ ਜਾਊਗੇ।
ਪਾਣੀ ਪਾ, ਹਾਂ,
ਪਰ ਅਗਰ ਇਨ ਕੇਸ ਤੁਹਾਡੇ ਕੋਲ cooker ਨਾ ਹੋਵੇ ਅਤੇ ਇੱਦਾਂ ਹੀ ਓਪਨ ਭਾਂਡੇ ਦੇ ਵਿੱਚ ਬਣਾਉਣੇ ਹੋਣ, ਉਹ ਕਿੱਦਾਂ ਬਣਾਉਣੇ ਆ, ਅੱਜ ਉਹ ਦੱਸਦੇ ਪਏ ਹਾਂ ਆਪਾਂ।
ਹਾਂਜੀ।
ਠੀਕ ਹੈ, ਅਤੇ ਕਰੋ ਫਿਰ ਸ਼ੁਰੂ।
ਆਹ ਦੋ ਗਲਾਸ ਪਾਣੀ ਦੇ ਪਾਤੇ,
ਅੱਛਾ ਜੀ।
ਆਹ ਰੱਖਤੇ।
ਠੀਕ ਹੈ ਜੀ।
ਹੁਣ ਆਪਾਂ ਚਲਾਵਾਂਗੇ ਗੈਸ।
ਠੀਕ ਹੈ ਜੀ। ਮਤਲਬ ਦੋ ਗਿਲਾਸ ਆਪਾਂ ਪਾਣੀ ਦੇ ਪਾਏ ਆ ਅਤੇ ਇੱਕ ਗਿਲਾਸ ਆਪਾਂ ਚਾਵਲ ਦੇ ਪਾਏ ਆ, ਅਤੇ ਖੁੱਲ੍ਹੇ ਭਾਂਡੇ ਦੇ ਵਿੱਚ, ਬਰਤਨ 'ਚ, ਜਦੋਂ ਆਪਾਂ cooker 'ਚ ਇਨ ਕੇਸ ਨਾ ਬਣਾਉਣੇ ਹੋਣ। ਕੁ ਠੀਕ ਹੈ ਜੀ।
ਆਹ ਪਾਣੀ ਗਰਮ ਹੋ ਜਾਏਗਾ।
cooker ਦੇ ਵਿੱਚ ਇਹ ਫਾਇਦਾ ਹੈ ਕਿ ਥੋੜ੍ਹਾ ਛੇਤੀ ਚਾਵਲ ਬਣ ਜਾਂਦੇ ਨੇ, ਪਰ ਇਸ ਟਾਈਮ ਕਈ ਵਾਰ ਸਾਡੇ ਕੋਲ cooker ਨਹੀਂ ਅਵੇਲੇਬਲ ਹੁੰਦਾ, ਉਸ ਟਾਈਮ ਆਪਾਂ ਕਿੱਦਾਂ ਬਣਾਉਣੇ ਆ, ਉਹਦੇ ਲਈ ਆਪਾਂ ਇਹ ਵੀਡੀਓ ਬਣਾਉਂਦੇ ਪਏ ਹਾਂ। ਅਤੇ ਇਹ ਆਪਾਂ ਪਾਣੀ ਰੱਖਿਆ ਹੋਇਆ ਪਤੀਲੇ ਦੇ ਵਿੱਚ ਗਰਮ ਹੋਣ ਨੂੰ, ਹੈ ਨਾ ਜੀ?
ਹਾਂਜੀ, ਆਹ ਪਾਣੀ ਰਿੱਝੇਗਾ, ਫਿਰ ਆਪਾਂ ਚੌਲ ਪਾ ਦੇਣੇ ਇਹਦੇ 'ਚ।
ਦੋ ਗਿਲਾਸ ਪਾਣੀ। ਹਾਂਜੀ, ਪਾਣੀ ਦੇ ਵਿੱਚ ਉਬਾਲਾ ਆਊਗਾ, ਪਾਣੀ ਥੋੜ੍ਹਾ ਰਿੱਝੂਗਾ, ਉਸ ਤੋਂ ਬਾਅਦ ਆਪਾਂ ਚਾਵਲ ਪਾਵਾਂਗੇ ਵਿੱਚ।
ਦੋ ਗਲਾਸ ਪਾਣੀ, ਇੱਕ ਗਲਾਸ ਚਾਵਲ।
ਹਾਂਜੀ, ਠੀਕ ਹੈ ਜੀ।
ਇਹ ਵਾਲੂ ਚੌਲ ਹੈ, ਇਹਦੇ ਨਿਚੋੜਨਾ ਨਹੀਂ ਬਾਅਦ 'ਚ, ਜਿਹੜਾ ਪਾਣੀ ਆ ਚੌਲਾਂ ਦੇ ਵਿੱਚ ਖਪ ਜਾਣਾ,
ਠੀਕ ਹੈ ਜੀ। ਠੀਕ ਹੈ ਜੀ।
ਯਾਨੀ ਕਿ ਇੱਕ ਹਿੱਸਾ ਚੌਲ, ਦੋ ਹਿੱਸੇ ਪਾਣੀ।
ਠੀਕ ਹੈ ਜੀ। ਅਤੇ ਗੈਸ ਜਿਹੜੀ ਆਪਾਂ ਇਸ ਟਾਈਮ ਫੁੱਲ ਛੱਡੀ ਹੋਈ ਆ, ਹੈ ਨਾ?
ਹਾਂ, ਫੁੱਲ ਛੱਡੀ ਹੋਈ ਹੈ।
ਇਹ ਬੇਸਿਕਲੀ ਸਾਡਾ ਪਾਣੀ ਇਸ ਟਾਈਮ ਉਬਲ ਰਿਹਾ, ਉਬਾਲਣ ਵਾਸਤੇ ਆਪਾਂ ਰੱਖਿਆ ਹੋਇਆ।
ਹਾਂਜੀ।
ਪਾਣੀ ਸਾਡਾ ਹੋ ਗਿਆ ਗਰਮ।
ਠੀਕ ਹੈ ਜੀ।
ਹੁਣ ਅਸੀਂ ਪਾਵਾਂਗੇ ਚੌਲ ਇੱਕ ਗਲਾਸ 'ਚੋਂ।
ਠੀਕ ਹੈ, ਦੋ ਗਿਲਾਸ ਪਾਣੀ ਦੇ ਵਿੱਚ ਜਿਹੜਾ ਪਾਣੀ ਉਹ ਆਪਣਾ ਗਰਮ ਹੋ ਗਿਆ ਸੀਗਾ, ਉਹ ਥੋੜ੍ਹਾ ਮਤਲਬ ਹਲੇ ਉਬਾਲਾ ਨਹੀਂ ਆਇਆ ਸੀਗਾ ਉਹਨੂੰ, ਥੋੜ੍ਹਾ ਗਰਮ ਹੋ ਗਿਆ ਸੀਗਾ, ਥੋੜ੍ਹਾ ਗੁਨਗੁਨਾ ਜਿਹਾ ਹੋ ਗਿਆ ਸੀ, ਉਹਦੇ ਵਿੱਚ ਹੁਣ ਆਪਾਂ ਚਾਵਲ ਪਾ ਤੇ ਆ।
ਇਹਨੂੰ ਥੋੜ੍ਹਾ ਹਿਲਾਵਾਂਗੇ।
ਅੱਛਾ ਜੀ।
ਹੁਣ ਢੱਕ ਦਾਂਗੇ।
ਅੱਛਾ ਜੀ।
ਪੰਦਰਾਂ ਵੀਹ ਮਿੰਟ 'ਚ ਚੌਲ ਤਿਆਰ ਹੋ ਜਾਣੇ।
ਅੱਛਾ ਜੀ। ਮਤਲਬ ਇਸ ਟਾਈਪ ਦੇ ਚੌਲ ਬਣਾਉਣ ਦਾ ਇਹ ਵੀ ਫਾਇਦਾ ਅਗਰ ਇਨ ਕੇਸ ਜਿੱਦਾਂ ਕਈ ਵਾਰ ਚੌਲਾਂ ਦਾ ਪਾਣੀ ਕਈ ਵਾਰ ਕਹਿੰਦੇ ਹੁੰਦੇ ਆ, ਡਾਕਟਰ ਵਗੈਰਾ ਵੀ ਕਹਿੰਦੇ ਆ ਕਿ ਪੀਣਾ ਚਾਹੀਦਾ, ਉਹ ਜੇ cooker 'ਚ ਬਣਾਵਾਂਗੇ ਉਦੋਂ ਤਾਂ ਸਾਨੂੰ ਚੌਲਾਂ ਦਾ ਪਾਣੀ ਮਿਲਣਾ ਮੁਸ਼ਕਿਲ ਹੁੰਦਾ, ਇੱਦਾਂ ਹੀ ਗੁਰੂ ਜੀ?
ਇੱਦਾਂ ਇੱਦਾਂ
ਅਤੇ ਇਹਦੇ ਵਿੱਚ ਜਿਹੜਾ ਹੈਗਾ ਥੋੜ੍ਹਾ ਐਕਸਟਰਾ ਆਪਾਂ ਪਾਣੀ ਪਾ ਕੇ ਉਹ ਚੌਲਾਂ ਦਾ ਜਿਹੜਾ ਫਲੇਵਰ ਜਿਹਾ ਆਊਗਾ, ਉਹ ਪਾਣੀ ਵੀ ਆਪਾਂ ਕੱਢ ਸਕਦੇ ਹਾਂ, ਉਹ ਵੀ ਐਜ਼ ਆ ਮਤਲਬ ਪੌਸ਼ਟਿਕ ਆਧਾਰ ਦੇ ਤੌਰ 'ਤੇ ਪੀ ਸਕਦੇ ਹਾਂ। ਇੱਦਾਂ ਹੀ ਹੈ?
ਇੱਦਾਂ ਹੀ।
ਓਕੇ ਜੀ।
ਅਤੇ ਹੁਣ ਇਹ ਪੂਰਾ ਪੂਰਾ ਪਾਣੀ ਪਾਇਆ ਇਹਦੇ ਵਿੱਚ ਹੀ, ਇਹ ਨਿਚੋੜਨਾ ਨਹੀਂ ਪੈਣਾ।
ਅੱਛਾ, ਮਤਲਬ ਐਕਸਟਰਾ ਅਗਰ ਪਾਣੀ ਪਾਵਾਂਗੇ ਤਾਂ ਉਹ ਪਾਣੀ ਆਪਣਾ ਕੱਢਣਾ ਪੈਣਾ ਸੀਗਾ ਉਹਨੂੰ, ਐਜ਼ ਅ ਜਿੱਦਾਂ ਕਹਿੰਦਾ ਪਿਸ਼ ਕਹਿੰਦੇ ਆ ਜਿਹਨੂੰ ਆਪਾਂ ਪੰਜਾਬੀ 'ਚ, ਉਹ ਪਿਸ਼ ਦਾ ਪਾਣੀ ਜਿਹੜਾ ਹੈਗਾ ਪੀਤਾ ਜਾ ਸਕਦਾ।
ਹਾਂ ਹਾਂ
ਇਸ ਟਾਈਮ ਜਿਹੜਾ ਹੈਗਾ ਪੂਰਾ ਪੂਰਾ ਪਾਣੀ ਪਾਇਆ ਅਤੇ ਇਹਨੂੰ ਕੱਢਣ ਦੀ ਲੋੜ ਨਹੀਂ ਪੈਣੀ, ਉਹੀ ਜਿਹੜਾ ਚਾਵਲ ਨੇ ਉਹਨਾਂ ਨੇ ਪਾਣੀ ਨੂੰ ਸੋਖ ਲੈਣਾ। ਅਤੇ ਇਹ ਘੱਟੋ ਘੱਟ ਪੰਦਰਾਂ ਵੀਹ ਮਿੰਟ ਦਾ ਪ੍ਰੋਸੈਸ ਹੈ। cooker 'ਚ ਬਣਾਵਾਂਗੇ ਉਹੀ ਇੱਕ ਸੀਟੀ ਲੱਗੂਗੀ, ਉਹ ਦਸ ਕੁ ਮਿੰਟਾਂ 'ਚ ਸਾਡੇ ਚਾਵਲ ਬਣ ਜਾਊਗੇ। ਪਰ ਇਸ ਤਰੀਕੇ ਨਾਲ ਵੀ ਕਈ ਵਾਰ ਅਗਰ ਇਨ ਕੇਸ ਆਪਾਂ ਕਿਤੇ ਬਾਹਰ ਹੈ ਤਾਂ ਉੱਥੇ ਇੱਦਾਂ ਬਣਾਉਣੇ ਪੈਣ ਤਾਂ ਇਹ ਤਰੀਕੇ ਨਾਲ ਆਪਾਂ ਬਣਾ ਸਕਦੇ ਹਾਂ। ਮਤਲਬ ਇਹਦਾ ਵਿੱਚ ਇਹੀ ਹੈ ਬੇਸਿਕਲੀ ਵਿੱਚ ਵਿੱਚ ਸਾਨੂੰ ਚੈੱਕ ਕਰਨਾ ਪੈਣਾ ਕਿ ਚਾਵਲ ਸਾਡੇ ਚੱਜ ਨਾਲ ਵਧੀਆ ਤਰੀਕੇ ਨਾਲ ਉਬਲ ਗਏ ਕਿ ਨਹੀਂ। ਇੱਦਾਂ ਹੀ ਹੈ ਜੀ?
ਹਾਂਜੀ।
ਅਤੇ ਅੱਜ ਚਾਵਲ ਖਾਓਗੇ ਕਿਹਦੇ ਨਾਲ?
ਦਾਲ।
ਜਿਹੜੀ ਆਪਾਂ ਪਿਛਲੀ ਵੀਡੀਓ ਦਾਲ ਦੀ ਬਣਾਈ ਹੈ, ਨਾਲ ਹੀ ਆਪਾਂ ਚਾਵਲ ਬਣਾਏ ਨੇ।
ਦਾਲ ਬਣਾਈ
ਅੱਜ ਦਾਲ ਚਾਵਲ ਖਾਣੇ ਆ ਅਤੇ ਉਹ ਆਪਾਂ ਫਾਈਨਲ ਰੈਸਪੀ ਅੱਜ ਦੀ ਹੈਗੀ ਹੈ। ਇਵੇਂ ਹੀ ਹੈ?
ਹਾਂਜੀ।
ਚਲੋ।
ਆਹ ਹੋਰ ਹਿਲਾਵਾਂਗੇ ਥੋੜ੍ਹਾ, ਯਾਨੀ ਕਿ ਥੱਲੇ ਨਾ ਲੱਗੇ।
ਠੀਕ ਹੈ ਜੀ। ਠੀਕ ਹੈ। ਮਤਲਬ ਵਿੱਚ ਵਿੱਚ ਇਹਦੇ ਵਿੱਚ ਇਹੀ ਹੈ, cooker ਦੇ ਵਿੱਚ ਤਾਂ ਕੀ ਹੁੰਦਾ, ਇੱਕ ਵਾਰ ਸੀਟੀ ਮਤਲਬ ਉਹ ਕਰ ਦਿੱਤਾ ਤੁਸੀਂ, ਪਾਣੀ ਪਾ ਤਾ, ਚਾਵਲ ਪਾ ਤੇ ਉਸ ਤੋਂ ਬਾਅਦ ਜਿਹੜਾ cooker 'ਤੇ ਸੀਟੀ ਆਉਣ ਦਾ ਇੰਤਜ਼ਾਰ ਕਰਨਾ। ਪਰ ਇਹਦੇ ਵਿੱਚ ਇਹ ਹੈ ਥੋੜ੍ਹਾ ਸਾਨੂੰ ਵਿੱਚ ਵਿੱਚ ਹਿਲਾ ਕੇ ਦੇਖਣਾ ਪੈਣਾ ਕਿ ਚਾਵਲ ਸਾਡੇ ਉਬਲ ਗਏ ਆ, ਪੱਕ ਗਏ ਆ ਕਿ ਨਹੀਂ ਪੱਕੇ।
ਹਾਂਜੀ।
ਪਹਿਲਾਂ ਇੱਦਾਂ ਹੀ ਬਣਾਉਂਦੇ, cooker ਤਾਂ ਹੁਣੇ ਹੀ ਆਏ ਆ।
ਅੱਛਾ ਜੀ।
ਦਸਾਂ ਸਾਲਾਂ ਤੋਂ ਪਹਿਲਾਂ ਤਾਂ ਇੱਦਾਂ ਹੀ ਬਣਾਉਂਦੇ, ਬਹੁਤ ਟੇਸਟੀ ਬਣਦੇ ਚੌਲ।
ਅੱਛਾ ਜੀ।
ਜਿੱਦਾਂ ਕੋਈ ਗਰੀਬ ਬੰਦੇ ਆ, ਉਹਨਾਂ ਕੋਲ cooker ਨਹੀਂ ਹੁੰਦੇ, ਤਾਂ ਕਰਕੇ ਇੱਦਾਂ ਹੀ ਬਣਦੇ ਆ।
ਹਾਂਜੀ। ਇਸ ਤਰੀਕੇ ਨਾਲ ਚਾਵਲ ਬਣਾਉਣ ਦਾ ਇੱਕ ਇਹ ਵੀ ਫਾਇਦਾ ਹੈਗਾ, ਜਿਹੜੇ cooker ਵਾਲੇ ਚਾਵਲ ਹੁੰਦੇ ਆ ਉਹਨਾਂ 'ਚ ਕਈ ਵਾਰ ਬਾਏ ਕਰਦੇ ਆ ਉਹ ਚਾਵਲ। ਇਹ ਚਾਵਲ ਜਿਹੜੇ ਹੈਗੇ ਆ ਇਹਨਾਂ 'ਚ ਕਹਿ ਸਕਦੇ ਹੋ ਥੋੜ੍ਹਾ ਮਤਲਬ ਫਾਇਦਾ ਹੁੰਦਾ ਇੱਕੋ ਖੜ੍ਹੇ ਖੜ੍ਹੇ ਵੀ ਬਣਦੇ ਆ ਅਤੇ ਮਤਲਬ ਵਧੀਆ ਬਣਦੇ ਨੇ ਇਸ ਹਿਸਾਬ ਨਾਲ। ਅਤੇ ਸਾਡੇ ਹੁਣ ਇਸ ਟਾਈਮ ਪਾਣੀ ਉਬਲ ਰਿਹਾ, ਚਾਵਲ ਉਬਲ ਰਿਹਾ। ਵਿੱਚ ਵਿੱਚ ਜਿਹੜਾ ਹੈਗਾ ਟਾਈਮ ਦੇਖਦੇ ਦੇਖਦੇ ਹਿਲਾਉਂਦੇ ਵੀ ਰਹਿਣਾ ਤਾਂ ਕਿ ਚਾਵਲ ਨੀਚੇ ਨਾ ਲੱਗਣ।
ਗੈਸ ਥੋੜ੍ਹੀ ਮੱਧਮ ਕਰ ਦਈਏ।
ਅੱਛਾ ਜੀ। ਕਾਫੀ ਦੇਖਿਆ ਜਾਵੇ ਪਾਣੀ 'ਚ ਉਬਾਲਾ ਆ ਰਿਹਾ ਹੈ, ਜਿਹੜੇ ਰਿੱਝ ਰਹੇ ਨੇ ਚਾਵਲ ਇਸ ਟਾਈਮ 'ਤੇ। ਅਤੇ ਗੁਰੂ ਜੀ, cooking ਕਰਦੇ ਹੋਏ ਤੁਹਾਨੂੰ ਕਿੰਨਾ ਕੁ ਟਾਈਮ ਹੋ ਗਿਆ?
ਹੁਣ ਤਾਂ ਬਹੁਤ ਟਾਈਮ ਹੋ ਗਿਆ cooking ਕਰਦੇ।
ਅੱਛਾ। ਇਹ ਜਿਹੜੀ cooking ਹੈ ਵੈਸੇ ਉਹ ਬੰਦਿਆਂ ਨੂੰ ਜ਼ਰੂਰ ਆਉਣੀ ਚਾਹੀਦੀ ਹੈ ਜਿਹੜੇ ਰਿਟਾਇਰ ਹੋਣ ਵਾਲੇ ਨੇ। ਰਿਟਾਇਰਮੈਂਟ ਤੋਂ ਬਾਅਦ ਘਰ ਦੀ ਦੀ ਸੇਵਾ ਵੀ ਕਰਨੀ ਜ਼ਰੂਰੀ ਹੁੰਦੀ ਹੈ, ਜਿਹਨੇ ਪੂਰੀ ਜ਼ਿੰਦਗੀ ਤੁਹਾਡੀ ਸੇਵਾ ਕੀਤੀ। ਇੱਦਾਂ ਹੀ ਹੈ ਜੀ?
ਇਹ cooking ਵਾਲੇ ਬੰਦਾ ਕਿਸੇ ਦੇ ਹੱਥਾਂ ਵੱਲ ਨਹੀਂ ਦੇਖਣਾ ਪੈਂਦਾ।
ਹਾਂਜੀ ਹਾਂਜੀ।
ਜਿੱਲੇ ਜੀਅ ਕੀਤਾ ਉਸਲੇ ਰੋਟੀ ਪਾਣੀ ਬਣਾ ਸਕਦਾ।
ਹਾਂਜੀ, ਇਸ ਕਰਕੇ cooking ਹੋਰ ਕੁਛ ਆਵੇ ਨਾ ਆਵੇ, cooking ਬੇਸਿਕਲੀ ਜਿਹੜੀ ਉਹ ਜ਼ਰੂਰ ਆਉਣੀ ਚਾਹੀਦੀ ਹੈ।
ਹਾਂ ਹਾਂ ਹਾਂ, ਇਹ ਤਾਂ ਜ਼ਰੂਰ ਆਉਣੀ ਹੈ ਘਰ ਦੇ ਬੰਦੇ ਨੂੰ।
ਕਈ ਵਾਰ ਜਿਹੜਾ ਬੰਦਾ ਹੁੰਦਾ ਰਿਟਾਇਰ ਬੰਦਾ ਜਾਂ ਉਹ ਕਿਸੇ ਦਾ ਮੂੰਹ ਦੇਖਦਾ, ਮਨ 'ਚ ਕਈ ਵਾਰ ਪਰੇਸ਼ਾਨ ਹੁੰਦਾ, ਭਰਾਵਾ ਕੁਝ ਖਾ ਪੀ ਲਈਏ, ਕਿੱਦਾਂ ਕਰ ਲਈਏ। ਹਰ ਰੋਜ਼ ਬਾਹਰ ਦਾ ਵੀ ਨਹੀਂ ਨਾ ਖਾਇਆ ਜਾ ਸਕਦਾ, ਅੱਜ ਕੱਲ੍ਹ ਤਾਂ ਮਿਲਾਵਟ ਵੀ ਕਾਫੀ ਹੈ, ਹੈ ਨਾ।
ਹਾਂਜੀ।
ਇਸ ਕਰਕੇ ਘਰੇ ਇਹ ਜਿਹੜੀ ਬੇਸਿਕ ਅੱਜ ਤੱਕ ਤਾਂ ਅੱਜ ਤਾਂ ਯੂਟਿਊਬ ਦਾ ਜ਼ਮਾਨਾ ਹੈ, ਜੋ ਵੀ ਹੈ ਯੂਟਿਊਬ ਹੋ ਗਿਆ, ਹੋਰ ਹੋ ਗਿਆ, ਨੈੱਟ 'ਤੇ ਵੀਡੀਓ ਅਵੇਲੇਬਲ ਨੇ, ਉਹ ਦੇਖ ਕੇ ਬੰਦਾ ਆਪ ਬਣਾ ਸਕਦਾ ਹਰ ਚੀਜ਼ ਘਰ, ਮਿਲਾਵਟ ਤੋਂ ਵੀ ਬਚਿਆ ਜਾ ਸਕਦਾ। ਇੱਦਾਂ ਹੀ ਹੈ ਜੀ?
ਹਾਂਜੀ ਹਾਂਜੀ।
ਕਿਉਂਕਿ ਸਿਹਤ ਜਿਹੜੀ ਹੈਗੀ ਆ ਬੰਦੇ ਦੀ ਕਾਫੀ ਖਰਾਬ ਹੋ ਰਹੀ। ਪਹਿਲੇ ਵੀ ਜਿਹੜੇ ਬੰਦੇ ਸੀ ਕਾਫੀ ਟਾਈਮ ਤੱਕ ਜਿਉਂਦੇ ਸੀ, ਹੁਣ ਤਾਂ ਜਿਹੜੀ ਟੈਨਸ਼ਨਾਂ, ਹਾਈਪਰ ਟੈਨਸ਼ਨ ਇੱਦਾਂ ਦੀ ਕੇਸ ਚੱਲ ਗਿਆ, ਡਾਇਬਟੀਜ਼ ਦੇ ਕੇਸ ਚੱਲ ਪਏ ਆ, ਉਹੀ ਮਿਲਾਵਟ ਵਾਲੇ ਖਾਣੇ ਕਰਕੇ।
ਅਤੇ ਇਹ ਸਾਡੇ ਫਿਰ ਚਾਵਲ ਇਸ ਟਾਈਮ ਉਬਲ ਰਹੇ ਨੇ। ਬਾਕੀ ਇਸ ਹਿਸਾਬ ਨਾਲ ਜਿਹੜੇ ਹੈਗੇ ਆ, ਕੋਈ ਵੀ ਮਤਲਬ ਹੈਗਾ ਬੇਸਿਕਲੀ cooking ਸਟਾਰਟ ਕਰਦਾ ਪਿਆ, ਜਿਹਨੂੰ ਨਹੀਂ ਕੁਛ ਆਉਂਦਾ, ਉਹ ਇਹ ਵੀਡੀਓਜ਼ ਦੇਖ ਕੇ ਬਣਾ ਮਤਲਬ ਆਪਣੇ ਆਪ ਕਰ ਸਕਦਾ, ਸਿੱਖ ਸਕਦਾ। ਰਾਈਸ ਜਿਹੜੇ ਆਪਣੇ ਬੋਇਲ ਹੋ ਰਹੇ ਨੇ, ਵਿੱਚ ਵਿੱਚ ਇੱਦਾਂ ਹਿਲਾਉਂਦੇ ਰਹਿਣਾ। ਅਗਰ ਇਨ ਕੇਸ ਆਪਾਂ ਨਹੀਂ ਹਿਲਾਵਾਂਗੇ ਤਾਂ ਨੀਚੇ ਲੱਗੂਗੇ, ਤਾਂ ਨੀਚੇ ਲੱਗ ਕੇ ਫਿਰ ਉਹੀ ਹੈ ਜਾਂ ਚਾਵਲ ਜਲ ਸਕਦੇ ਨੇ। ਇਸ ਕਰਕੇ ਇੱਦਾਂ ਕਰਕੇ ਵਿੱਚ ਵਿੱਚ ਹਿਲਾਉਂਦੇ ਰਹਿਣਾ। ਇੱਦਾਂ ਹੀ ਹੈ ਗੁਰੂ ਜੀ?
ਹਾਂਜੀ।
ਕੀ ਲੱਗਦਾ ਗੁਰੂ ਜੀ, ਹਲੇ ਹੋਰ ਕਿੰਨਾ ਟਾਈਮ ਲੱਗੂਗਾ ਆਪਣੇ ਚਾਵਲ ਬਣਨ?
ਬਸ ਪੰਜ ਮਿੰਟ ਲੱਗਣੇ ਹੋਰ ਬਸ।
ਅੱਛਾ ਜੀ।
ਆਹ ਸਾਡਾ ਗਲ ਗਏ ਚੌਲ।
ਅੱਛਾ ਜੀ।
ਇਹ ਪਾਣੀ ਪੂਰਾ ਪੂਰਾ ਹੋ ਜਾਣਾ ਵਿੱਚ।
ਅੱਛਾ ਜੀ। ਅਤੇ ਇਹਨਾਂ ਨੂੰ ਫਿਰ ਆਪਾਂ ਦਾਲ ਦੇ ਨਾਲ ਸਰਵ ਕਰਾਂਗੇ, ਹੈ ਨਾ?
ਹਾਂਜੀ।
ਇਹਦੇ ਵਿੱਚ ਇਹ ਕਰਨਾ ਕਿ ਪਹਿਲੇ ਚਾਵਲ ਬਣਾਉਣ ਤੋਂ ਪਹਿਲੇ ਚਾਵਲ ਨੂੰ ਦੋ ਤਿੰਨ ਵਾਰ ਪਾਣੀ ਦੇ ਵਿੱਚ ਧੋ ਜ਼ਰੂਰ ਲੈਣਾ, ਜਿੰਨਾ ਤੁਸੀਂ ਕਰਦੇ ਹੋ। ਇੱਦਾਂ ਹੀ ਹੈ ਜੀ?
ਇੱਦਾਂ ਹੀ।
ਪਹਿਲੇ ਪਾਣੀ ਦੋ ਤਿੰਨ ਵਾਰ ਪਾਣੀ ਉਹਦੇ ਵਿੱਚੋਂ ਚਾਵਲਾਂ 'ਚੋਂ ਕੱਢ ਲੈਣਾ, ਚਾਵਲ ਧੋ ਲੈਣੇ ਆ, ਉਸ ਤੋਂ ਬਾਅਦ ਇੱਦਾਂ ਯੂਜ਼ ਕਰਨੇ ਆ। ਮਤਲਬ ਫਿਰ ਉਹੀ ਕੁਆਂਟਿਟੀ, ਅਗਰ ਇੱਕ ਗਲਾਸ ਚਾਵਲ ਪਾਉਂਗੇ ਤਾਂ ਦੋ ਗਲਾਸ ਪਾਣੀ ਪਾਉਣਾ ਪੈਣਾ ਤੁਹਾਨੂੰ।
ਹਾਂਜੀ। ਆਹ ਹੋਰ ਹਿਲਾਵਾਂਗੇ।
ਹਾਂਜੀ। ਗੈਸ ਇਸ ਟਾਈਮ ਆਪਾਂ ਮੱਧਮ ਛੱਡੀ, ਨਹੀਂ ਫੁੱਲ ਹੀ ਛੱਡੀ ਹੋਈ ਹੈ, ਹੈ ਨਾ?
ਇਹ ਫੁੱਲ ਨਹੀਂ ਹੈ, ਥੋੜ੍ਹਾ ਮੀਡੀਅਮ ਹੈ।
ਥੋੜ੍ਹੀ ਜਿਹੀ ਮੀਡੀਅਮ ਹੈ, ਫੁੱਲ ਨਾਲੋਂ ਥੋੜ੍ਹੀ ਘੱਟ ਹੈ। ਆ ਫਿਰ ਆਪਾਂ ਵਿੱਚ ਵਿੱਚ ਹਿਲਾਉਂਦੇ ਰਹਿਣਾ ਤਾਂ ਕਿ ਵਿੱਚ ਨਾ ਲੱਗੇ, ਨੀਚੇ ਨਾ ਲੱਗਣ ਚਾਵਲ। ਕੀ ਲੱਗਦਾ ਗੁਰੂ ਜੀ, ਲਗਭਗ ਬਣ ਹੀ ਗਏ ਨੇ?
ਗੈਸ ਥੋੜ੍ਹੀ ਹਲਕੀ ਕਰ ਦਈਏ।
ਅੱਛਾ ਜੀ। ਮਤਲਬ ਲਗਭਗ ਚਾਵਲ ਆਪਣੇ ਤਿਆਰ ਹੀ ਨੇ। ਆਪਾਂ ਹੋਰ ਆਪਾਂ ਕਿੰਨੇ ਕੁ, ਦੋ ਦੋ ਤਿੰਨ ਮਿੰਟ ਹੋਰ?
ਦੋ ਤਿੰਨ ਮਿੰਟ।
ਅੱਛਾ ਜੀ।
ਕਾਫੀ ਵਧੀਆ ਖੁਸ਼ਬੂ ਵੀ ਆਉਣ ਲੱਗ ਪਈ ਹੈ ਚਾਵਲਾਂ ਦੀ, ਜਿਹੜੀ ਨੈਚੁਰਲ ਖੁਸ਼ਬੂ ਆਉਂਦੀ ਹੈ।
ਆਹ ਆਪਾਂ ਹੁਣ ਇਹਨੂੰ ਢੱਕ ਦਈਏ,
ਅੱਛਾ ਜੀ।
ਗੈਸ ਬੰਦ ਕਰ ਦਈਏ।
ਅੱਛਾ ਜੀ।
ਉਸ ਤੋਂ ਬਾਅਦ ਥੋੜ੍ਹਾ ਦੇ ਦੋ ਕੁ ਮਿੰਟ ਰਹਿਣ ਦੇਣਾ, ਉਸ ਤੋਂ ਬਾਅਦ ਚਾਵਲ ਸਾਡੇ ਹੋ ਗਏ ਤਿਆਰ।
ਅੱਛਾ, ਮਤਲਬ ਆਪਾਂ ਹੁਣ ਕੀ ਕੀਤਾ, ਗੈਸ ਬੰਦ ਕਰਤੀ ਹੈ ਅਤੇ ਆਪਾਂ ਬਰਤਨ ਨੂੰ ਢੱਕ ਦਿੱਤਾ ਹੈ ਅਤੇ ਦੋ ਮਿੰਟ ਲਈ ਆਪਾਂ ਵੇਟ ਕਰਨਾ।
ਹਾਂ, ਇਹਨੂੰ ਢੱਕ। ਹਾਂ
ਦੋ ਮਿੰਟ ਲਈ ਇਹ ਜਿਹੜੀ ਹੈਗੀ ਆ ਅੰਦਰ ਭਾਫ ਜਿਹੜੀ ਬਣੀ ਹੋਈ ਆ, ਉਹਦੇ ਨਾਲ ਥੋੜ੍ਹੇ ਚਾਵਲ ਥੋੜ੍ਹੇ ਵਧੀਆ ਤਰੀਕੇ ਨਾਲ, ਹੋਰ ਚੰਗੇ ਤਰੀਕੇ ਨਾਲ ਪੱਕ ਜਾਣ। ਅਤੇ ਇਹ ਆਪਣੇ ਗੈਸ ਬੰਦ ਕਰਨ ਤੋਂ ਬਾਅਦ ਆਪਣੇ ਤਿੰਨ ਤੋਂ ਚਾਰ ਮਿੰਟ ਹੋ ਚੁੱਕੇ ਨੇ। ਹੁਣ ਆਪਾਂ ਦੇਖਦੇ ਹਾਂ ਚਾਵਲ ਠੀਕ ਬਣ ਗਏ ਨੇ ਕਿ ਨਹੀਂ। ਹਾਂਜੀ, ਆਹ ਦੇਖੋ ਜੀ, ਭਾਫ ਨਿਕਲ ਰਹੀ ਹੈ, ਚਾਵਲ ਆਪਣੇ ਲਗਭਗ ਤਿਆਰ ਨੇ।
ਆਹ ਦੇਖੋ, ਬਹੁਤ ਤਿਆਰ।
ਪਾਣੀ ਕੱਢਣ ਦੀ ਲੋੜ ਵੀ ਨਹੀਂ ਪਈ ਕਿਉਂਕਿ ਪੂਰਾ ਪੂਰਾ ਪਾਣੀ ਸੀਗਾ। ਕੁਆਂਟਿਟੀ ਉਹੀ ਰੱਖਣੀ ਹੈ, ਅਗਰ ਦੋ ਗਲਾਸ ਉਹ ਹੈ ਪਾਣੀ ਹੈ ਤਾਂ ਇੱਕ ਗਲਾਸ ਚਾਵਲ।
ਹਾਂ,
ਅਤੇ ਆਪਾਂ ਸਰਵ ਕਰ ਰਹੇ ਹਾਂ। ਇਹ ਆਪਣੇ ਚਾਵਲ ਆ ਗਏ ਅਤੇ ਨਾਲ ਆਪਾਂ ਜਿਹੜੀ ਪਿਛਲੀ ਵੀਡੀਓ ਦੇ ਵਿੱਚ ਦਾਲ ਬਣਾਈ ਸੀ ਅਤੇ ਉਹ ਦਾਲ ਚਾਵਲ ਆਪਾਂ ਬਣਾਉਂਦੇ ਹਾਂ ਹੁਣ। ਉੱਪਰ ਵੀ ਪਾ ਦਿਓ। ਆਹ
ਆਹ ਸਾਡੀ ਡਿਸ਼ ਅੱਜ ਦੀ ਤਿਆਰ ਹੋ ਗਈ।
ਆਹ ਸਾਡੇ ਦਾਲ ਚਾਵਲ ਤਿਆਰ ਨੇ। ਸੈਲਡ ਆਪਾਂ ਕੱਟਿਆ ਨਹੀਂ, ਨਹੀਂ ਤਾਂ ਸੈਲਡ ਵੀ ਸਾਈਡ 'ਤੇ ਰੱਖ ਲੈਣਾ ਸੀ। ਚਲੋ ਸੈਲਡ ਆਪਾਂ ਅਗਲੀ ਵਾਰ ਦੇਖ ਲਵਾਂਗੇ। ਅਤੇ ਇਹ ਬੜੇ ਸਿੰਪਲ ਜਿਹੀ ਚੀਜ਼ ਹੈ, ਮਤਲਬ ਆਪਾਂ ਦਾਲ ਬਿਨਾਂ ਤੜਕੇ ਤੋਂ ਬਣਾਈ ਹੈ ਤਾਂ ਚਾਵਲ ਵੀ ਬਿਨਾਂ cooker ਤੋਂ ਬਣਾਏ ਨੇ। ਅਤੇ ਇਹ ਪ੍ਰੋਸੈਸ ਪੂਰਾ ਦੇਖਣਾ ਹੋਵੇ, ਵੀਡੀਓ ਦੁਬਾਰਾ ਦੇਖਿਓ। ਮਤਲਬ ਬਿਲਕੁਲ ਸਿੰਪਲ ਜਿਹਾ ਪ੍ਰੋਸੈਸ ਹੈ, ਦੋ ਕੁ ਵਾਰ ਵੀਡੀਓ ਦੇਖੋਗੇ ਤੁਹਾਨੂੰ ਸਮਝ ਆ ਜੂਗੀ। ਅਤੇ ਇਹ ਜਿਹੜਾ ਟੇਸਟ ਵੀ ਹੈ ਇੱਕਦਮ ਮਤਲਬ ਹੈਲਦੀ ਟੇਸਟ ਕਹਿ ਲਓ ਅਤੇ ਬਹੁਤ ਵਧੀਆ ਟੇਸਟ ਆਉਂਦਾ ਇਹਦਾ। ਇੱਦਾਂ ਹੀ ਹੈ ਗੁਰੂ ਜੀ?
ਹਾਂਜੀ।
ਅਤੇ ਚਲੋ ਠੀਕ ਹੈ ਗੁਰੂ ਜੀ, ਫਿਰ ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ। ਅਗਲੀ ਵਾਰ ਦੇਖਦੇ ਹਾਂ ਕਿਹੜੀ ਡਿਸ਼ ਤੁਸੀਂ ਬਣਾ ਕੇ ਖਵਾਓਗੇ।
ਓਕੇ ਓਕੇ ਜੀ, ਬਾਏ ਬਾਏ।
ਓਕੇ ਓਕੇ ਜੀ, ਬਾਏ।